ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਤੇ ਬਾਲੋਂ ਨਿੱਕੀ ਐ ਤੇਜ਼ ਤਲਵਾਰ ਸਿੱਖੀ। ਭੇਟਾ ਸੀਸ ਦੀ ਮੰਗਦੀ ਸੰਗਦੀ ਨਾ, ਵਾਰ ਦਿੰਦੀ ਐ ਕੁੱਲ ਪਰਿਵਾਰ ਸਿੱਖੀ। ਹੋ ਬੰਦ ਬੰਦ ਕੱਟੇ ਚੜ੍ਹੇ ਚਰਖੜੀਆਂ ਤੇ, ਬਣ ਕੇ ਝੱਲਦੀ ਐ ਆਰੇ ਦੀ ਧਾਰ ਸਿੱਖੀ। ਹੋ ਕਲਗੀ ਵਾਲੇ ਨੇ ਸਿੱਖੀ ਦੀ ਨੀਂਹ ਰੱਖੀ, ਦਿੱਤੀ ਸਿਰਾਂ ਦੇ ਨਾਲ ਉਸਾਰ ਸਿੱਖੀ, ਦਿੱਤੀ ਸਿਰਾਂ ਦੇ ਨਾਲ ਉਸਾਰ ਸਿੱਖੀ।
ਮੁੱਲਾ ਕਾਜੀ ਆਣ ਕੇ ਸੀ ਫਤਵਾ ਲਾਇਆ, ਆਰੇ ਦੇ ਨਾਲ ਚੀਰਨਾ ਮੁਖੋਂ ਫਰਮਾਇਆ ਜੀ ਫਰਮਾਇਆ।
ਹੋ ਗਿਆ ਖੜ੍ਹਾ ਜੱਲਾਦ ਸੀ ਪਾਪੀ ਹਤਿਆਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਮੂੰਹ ਵਿੱਚ ਆ ਕੇ ਮੌਤ ਦੇ ਕਿਉਂ ਦੁੱਖ ਉਠਾਵੇਂ, ਕਰ ਲੈ ਦੀਨ ਕਬੂਲ ਜੇ ਰੱਜ ਉਮਰ ਹੰਢਾਵੇਂ, ਉਮਰ ਹੰਢਾਵੇਂ।
ਵਾਹਿਗੁਰੂ ਵਾਹਿਗੁਰੂ ਬੋਲਦਾ ਸਤਿਗੁਰ ਦਾ ਪਿਆਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਹੋ ਸ਼ੇਰ ਭਮੱਕੜ ਸੂਰਮੇ ਮਰਨੋਂ ਨਾ ਡਰਦੇ, ਜੱਗ ਤੇ ਲਾੜੀ ਮੌਤ ਨੂੰ ਹੱਸ ਹੱਸ ਕੇ ਵਰਦੇ, ਹਾਂ ਜੀ ਵਰਦੇ।
ਜਿਉਂਦੇ ਜੀ ਹਨ ਤਿਆਗਦੇ, ਜਿਉਂਦੇ ਜੀ ਹਨ ਤਿਆਗਦੇ ਸਭ ਕੂੜ ਪਸਾਰਾ, ਮਤੀ ਦਾਸ ਨੂੰ ਚੀਰਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਐਸੇ ਪੁੱਤਰ ਜਣਦੀਆਂ ਧੰਨ ਹਨ ਓ ਮਾਵਾਂ, ਮੜ੍ਹੀਆਂ ਤੇ ਫੁੱਲ ਚਾੜ੍ਹਦੇ ਜੀ ਸਦਕੇ ਜਾਵਾਂ, ਸਦਕੇ ਜਾਵਾਂ।
ਇੱਕ ਮਾਰਗ ਤੇ ਚੱਲਦੇ ਛੱਡ ਮਹਿਲ ਮਨਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਹੋ ਮਤੀ ਦਾਸ ਬੋਲਿਆ, ਗੱਲ ਸੁਣੀ ਜਲਾਦਾ, ਹੌਲੀ ਹੌਲੀ ਚੀਰ ਤੂੰ ਕਰ ਪੂਰਾ ਵਾਦਾ, ਕਰ ਪੂਰਾ ਵਾਦਾ।
ਹੋ ਸਿਰ ਚੋਂ ਵਗਦਾ ਖੂਨ ਦਾ, ਸਿਰ ਚੋਂ ਵਗਦਾ ਖੂਨ ਦਾ ਸੀ ਤੇਜ਼ ਫਫਾਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਦੇਖ ਜਲਾਦ ਠਠੰਬਰਿਆ, ਸਿੱਖ ਮੂਲ ਨਾ ਡੋਲੇ, ਪੰਚਮ ਗੁਰ ਦੇ ਬਾਗ ਸਦਕ ਤਕੜੀ ਤੇ ਤੋਲੇ, ਹਾਂ ਜੀ ਤੋਲੇ।
ਤੀਰਥ ਤੇ ਚਮਕੌਰ ਰੂਪ ਦਾ ਸ਼ਬਦ ਪਿਆਰਾ, ਮਤੀ ਦਾਸ ਨੂੰ ਚੀਰ ਦੇ ਸਿਰ ਧਰ ਕੇ ਆਰਾ, ਹਾਂ ਜੀ ਆਰਾ।
ਪੁੱਤਰ ਜਨਮ ਦੀ ਸੀਣੀ ਮਾਂ ਇੱਕ ਵਾਰੀ, ਪੁੱਤਰ ਸ਼ੇਰ ਦਾ ਹੁੰਦਾ ਬਲਕਾਰ ਇੱਕੋ। ਅਸਲ ਔਰਤਾਂ ਦਾ ਇੱਕੋ ਮਰਦ ਹੁੰਦਾ, ਅਸਲ ਮਰਦ ਦਾ ਕੌਲ ਕਰਾਰ ਇੱਕੋ। ਇੱਕ ਵਾਰ ਖਾ ਬੰਦੇ ਨੂੰ ਜਨਮ ਮਿਲਦਾ, ਕਰਦਾ ਮੇਹਰ ਦੀ ਨਜ਼ਰ ਕਰਤਾਰ ਇੱਕੋ। ਕਵੀ ਲੋਕਾ ਜਹਾਨ ਦੀ ਇੱਕ ਫੇਰੀ, ਪਰ ਮੌਤ ਕਰਦੀ ਆ ਪਦ ਬਾਹਰ ਇੱਕੋ। ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪਿਆਰਾ ਸਿੱਖ ਭਾਈ ਮਤੀ ਦਾਸ ਜੀ, ਜਲਾਦ ਚੀਰੀ ਜਾ ਰਹੇ ਨੇ, ਭਾਈ ਮਤੀ ਦਾਸ ਜੀ ਗੁਰਬਾਣੀ ਪੜ੍ਹੀ ਜਾ ਰਹੇ ਨੇ। ਸੰਗਤ ਜੀ, ਜਲਾਦਾਂ ਨੇ ਆਪਣਾ ਕੰਮ ਮੁਕਾਇਆ ਤੇ ਭਾਈ ਮਤੀ ਦਾਸ ਜੀ ਨੇ ਆਪਣਾ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਪੂਰਾ ਕੀਤਾ। ਅਗਲਾ ਫਤਵਾ ਅੱਜ ਦਾ ਸੰਗਤ ਜੀ, ਸੁਪਰੀਮ ਕੋਰਟ ਤੇ ਹਾਈ ਕੋਰਟ ਦਾ ਜੱਜ ਤੇ ਦੀਨ ਸ਼ਰ੍ਹਾ ਦਾ ਕਾਜੀ ਇੱਕ ਬਰਾਬਰ। ਕਾਜ਼ੀਆਂ ਨੇ ਫਤਵਾ ਦੂਜਾ ਲਾਇਆ, ਕਹਿੰਦੇ ਭਾਈ ਦਿਆਲਾ ਜੀ, ਉਹਨੂੰ ਦੇਗ ਵਿੱਚ ਉਬਾਲ ਕੇ, ਆਲੂ ਦੀ ਤਰ੍ਹਾਂ ਉਬਾਲ ਕੇ ਸ਼ਹੀਦ ਕਰਨਾ। ਲੋਹ ਧਰੀ ਜਾਵੇ, ਦੇਗ ਰੱਖੋ, ਪਾਣੀ ਦੀ ਭਰੋ, ਲੱਕੜਾਂ ਦੀ ਮੱਚੇ ਅੱਗ, ਤੇ ਜਦ ਪਾਣੀ ਅੱਗ ਦਾ ਰੂਪ ਬਣ ਜਾਏਗਾ ਤੇ ਗੁਰੂ ਦੇ ਸਿੱਖ ਨੂੰ ਦੇਖੀਏ ਵੀ ਕਿਵੇਂ ਇਹ ਆਪਣਾ ਦੁੱਖ ਦਰਦ ਸਹਿੰਦਾ ਹੈ ਤੇ ਕਿਵੇਂ ਗੁਰੂ ਦੇ ਭਾਣੇ ਵਿੱਚ ਰਹਿੰਦਾ ਹੈ। ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਾਹਮਣੇ ਆਓ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਿਠਾਇਆ, ਅੱਗ ਮੱਚ ਰਹੀ ਹੈ। ਇੱਕ ਕਵੀ ਲਿਖਦਾ, ਉਹ ਕਹਿੰਦਾ, ਕਾਲੇ ਨਾਗ ਦੀ ਨੀਂਦ ਹਰਾਮ ਹੋ ਜੇ ਜਦੋਂ ਵੱਜਦੇ ਰਾਗ ਤਰਾਨਿਆਂ ਦੇ।
ਪੱਥਰ ਤਰਦੇ ਦੇਖੇ ਹੱਥੋਂ ਧਰਮੀਆਂ ਦੇ, ਬੇੜੇ ਡੁੱਬ ਜਾਂਦੇ ਕਪਟੀ ਕਾਮਿਆਂ ਦੇ। ਮਰਦ ਮੁਸ਼ਕਰਵਾਨੀ ਦਾ ਪੁੰਜ ਬਣਦੇ, ਕਾਫਰ ਖੱਟਦੇ ਟਿੱਕੇ ਬਦਨਾਮੀਆਂ ਦੇ। ਬਿਨਾਂ ਲਹੂ ਤੋਂ ਕੋਈ ਨਹੀਂ ਧੋ ਸਕਦਾ, ਲੱਗ ਜਾਣ ਜੇ ਦਾਗ ਗੁਲਾਮੀਆਂ ਦੇ। ਆਓ, ਸਮੇਂ ਦੀ ਸੰਗਤ ਜੀ ਮਜਬੂਰੀ ਹੈ, ਪਾਬੰਦੀ ਹੈ। ਲੋ ਸੁਣੋ ਬਈ, ਭਾਈ ਦਿਆਲਾ ਜੀ ਹਰ ਉਬਾਲੇ ਤੋਂ ਇਕੱਠ ਬਹੁਤ ਜ਼ਿਆਦੇ, ਸੜਕਾਂ ਤੇ ਦੁਨੀਆ, ਬਾਜ਼ਾਰਾਂ 'ਚ ਦੁਨੀਆ, ਕੋਠਿਆਂ ਤੇ ਦੁਨੀਆ, ਢੋਲ ਵਜਾ ਕੇ ਬੁਨਿਆਦੀਆਂ ਕਰਵਾ ਕੇ ਔਰੰਗਜ਼ੇਬ ਬਾਦਸ਼ਾਹ ਨੇ ਇਕੱਠ ਨੂੰ ਇੱਕ ਥਾਵੇਂ ਇਕੱਠਾ ਕੀਤਾ। ਆਓ, ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪਿਆਰਾ ਸਿੱਖ ਭਾਈ ਦਿਆਲਾ ਜੀ ਹਰ ਉਬਾਲੇ, ਦੁਨੀਆ ਮੁਖ ਦੇ ਵਿੱਚੋਂ ਸਤਨਾਮ ਵਾਹਿਗੁਰੂ ਕਿਵੇਂ ਸੁਣ ਰਹੀ ਹੈ? ਦਰਦਾਂ ਭਰੀ ਕਹਾਣੀ ਦੇ ਜ਼ਿਕਰ ਨੂੰ ਖਾਨਪੁਰ ਵਾਲਾ ਜਥਾ ਹੈ ਇੰਜ ਕਰੇ।
ਕਰਨ ਵਾਸਤੇ ਦੇਸ ਦੀ ਤਾਣ ਉੱਚੀ, ਬਾਲੀ ਪੰਥ ਦਾ ਕੰਮ ਮਹਾਨ ਕਰ ਗਿਆ। ਬਚਿੱਤਰ ਨਾਟਕ ਸੀ, ਐਸਾ ਖੇਲ ਗਿਆ ਉਹ, ਆ ਸਾਰੀ ਦੁਨੀਆ ਦੇ ਤਾਈਂ ਹੈਰਾਨ ਕਰ ਗਿਆ। ਭੇਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ, ਪਿਆਰੇ ਪਿਤਾ ਦੇ ਤਾਈਂ ਕੁਰਬਾਨ ਕਰ ਗਿਆ। ਪੁੱਤਾਂ ਵਾਲਿਓ, ਪੁੱਤਾਂ ਵੱਲ ਨਜ਼ਰ ਮਾਰੋ, ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ। ਪਿਤਾ ਹੱਸ ਕੇ ਪੁੱਤਾਂ ਦਾ ਦਾਨ ਕਰ ਗਿਆ।
ਝੱਟ ਅੱਗ ਨੀ ਜਲਾਦ ਨੇ ਮਚਾਈ ਆ ਵੀ, ਕਹਿੰਦੇ ਅੱਗ ਨੀ, ਅੱਗ ਨੀ ਜਲਾਦ ਨੇ ਮਚਾਈ ਐ, ਵਿੱਚ ਬਹਿ ਗਿਆ ਦਿਆਲਾ ਭਾਈ ਐ। ਪਾਪੀ ਬੰਦਿਆਂ, ਬੰਦਿਆਂ ਨੂੰ ਗੈਰਤ ਨਾ ਆਈ ਐ, ਮੁਖ ਸਤਨਾਮ ਬੋਲਦਾ, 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 ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ।
ਪਾਣੀ ਅੱਗ ਵਾਂਗੂ ਹੋ ਗਿਆ ਗਰਮ ਜੀ, ਪਾਣੀ ਅੱਗ ਵਾਂਗੂ, ਅੱਗ ਵਾਂਗੂ ਹੋ ਗਿਆ ਗਰਮ ਜੀ, ਸਿੱਖ ਹੋ ਗਿਆ ਨਰਮ ਜੀ। ਸਾਰਾ ਦਿਲ ਚੋਂ, ਦਿਲ ਚੋਂ ਤਿਆਗ ਕੇ ਭਰਮ ਜੀ, ਮੁਖੋਂ ਸਤਨਾਮ ਬੋਲਦਾ, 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 ਉਹ ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ।
ਸਾਰਾ ਛਾਲੇ ਛਾਲੇ ਹੋ ਗਿਆ ਸਰੀਰ ਜੀ ਬਈ, ਸਾਰਾ ਛਾਲੇ ਛਾਲੇ, ਛਾਲੇ ਛਾਲੇ ਹੋ ਗਿਆ ਸਰੀਰ ਜੀ। ਧੰਨ ਮਾਂ ਦਾ ਚੁੰਘਿਆ ਸੀਰ ਜੀ, ਖੜੇ ਤੱਕਦੇ, ਤੱਕਦੇ ਨੇ ਬਾਦਸ਼ਾਹ ਵਜ਼ੀਰ ਜੀ। ਮੁਖ ਸਤਨਾਮ ਬੋਲਦਾ, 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 ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ।
ਲੈਣ ਬਿੜਕਾਂ ਮੁਗਲ ਖੜ ਖੜ ਕੇ ਜੀ, ਲੈਣ ਬਿੜਕਾਂ, ਬਿੜਕਾਂ ਮੁਗਲ ਖੜ ਖੜ ਕੇ, ਲੋਕੀ ਕੋਠਿਆਂ ਤੇ ਚੜ ਕੇ ਪਾਉਂਦੇ ਲਾਹਨਤਾਂ, ਲਾਹਨਤਾਂ ਜ਼ੁਲਮ ਕਿੱਡਾ ਰਲ ਕੇ, ਮੁਖੋਂ ਸਤਨਾਮ ਬੋਲਦਾ, ਬੋਲਦਾ, ਬੋਲਦਾ ਜੀ, ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ।
ਧਿਆਨ ਗੁਰਾਂ ਦੇ ਚਰਨਾਂ ਵਿੱਚ ਲਾਇਆ ਜੀ, ਜੀ ਧਿਆਨ ਗੁਰੂ ਦੇ ਗੁਰਾਂ ਦੇ ਚਰਨ ਵਿੱਚ ਲਾਇਆ ਜੀ, ਜਮਾਨਾ ਸਿੱਖ ਘਬਰਾਇਆ ਜੀ। ਪੂਰੇ ਗੁਰੂ ਤੋਂ, ਗੁਰੂ ਤੋਂ ਅਸ਼ੀਰਵਾਦ ਪਾਇਆ ਜੀ, ਮੁਖ ਸਤਨਾਮ ਬੋਲਦਾ, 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 ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ।
ਪਹਿਲਾਂ ਅਮਰ ਸ਼ਹੀਦ ਆਪਾਂ ਵਾਰ ਦੇ ਜੀ, ਪਹਿਲਾਂ ਅਮਰ, ਅਮਰ ਸ਼ਹੀਦ ਆਪਾਂ ਵਾਰ ਦੇ, ਤਾਂ ਦਿਨ ਲੁੱਟਦੇ ਬਹਾਰ ਦੇ, ਲਿਖੇ ਰੂਪ ਨੇ, ਰੂਪ ਨੇ ਵੀ ਸ਼ਬਦ ਪਿਆਰ ਦੇ, ਮੁਖੋਂ ਸਤਨਾਮ ਬੋਲਦਾ, ਬੋਲਦਾ, ਬੋਲਦਾ ਜੀ, ਸਿੱਖ ਨੌਵੇਂ ਅਵਤਾਰ ਦਾ ਨਹੀਂ ਡੋਲਦਾ ਜੀ, ਨਹੀਂ ਡੋਲਦਾ ਜੀ, ਨਹੀਂ ਡੋਲਦਾ।